ਅੱਜ ਦਾ ਜਿਹੜਾ ਬਾਈ ਸਮਾਂ ਵੀ ਕਹਿੰਦੇ ਵੀ ਜਿਹੜਾ ਯਾਰ ਮਿੱਤਰ ਕੋਈ ਤਰੱਕੀ ਕਰ ਜਾਂਦਾ ਤੇ ਵੀ ਇੰਨਾ ਪਿਆਰ ਹੁੰਦਾ ਅਗਲੇ ਦੇ ਵਿੱਚ, ਜਦੋਂ ਬਚਪਨ ਤੋਂ ਲਾ ਲਓ ਪਿਆਰ ਹੁੰਦਾ ਵਾ, ਹਨਾ, ਜਿਵੇਂ ਜਿਵੇਂ ਵੱਡਾ ਹੋ ਜਾਂਦਾ, ਤਰੱਕੀ ਵੱਲ ਵੱਧਦਾ, ਤੇ ਮਿੱਤਰ ਆਪਦੇ ਯਾਰ ਮਿੱਤਰ ਨੂੰ, ਪਿਆਰ ਵਾਲੇ ਬੰਦੇ ਨੂੰ ਭੁੱਲ ਜਾਂਦਾ।
ਠੀਕ ਹੈ। ਉਹ ਭਗਵਾਨ ਆਂਹਦੇ ਆ, ਉਹ ਆਂਹਦਾ ਭੁੱਲ ਜਾਂਦਾ ਉਹ ਵੀ ਪਿਛਲੇ ਪਿਆਰ ਨੂੰ। ਉਹ ਰਾਜਾ ਨਾ ਸਿਆਣਦਾ ਕੰਗਾਲ ਯਾਰ ਨੂੰ। ਕੌਣ ਸੋਚ ਕਰਦਾ ਬਿਨਾਂ ਬੁਲਾਏ ਤੋਂ, ਉਹ ਵੀ ਕੁਛ ਮੰਗਦਾ ਮਿਲਣ ਆਏ ਤੋਂ।
ਹਾਂ, ਹਾਂ, ਹਾਂ।
ਹੈਂ? ਭਗਵਾਨ ਨੂੰ ਆ ਸੁਦਾਮਾ ਕਹਿੰਦਾ। ਅੱਛਾ। ਵੀ ਉਹਨੇ ਮੈਨੂੰ ਕੀ ਸਿਆਣਨਾ? ਹੈਂ? ਜਵਾਕਾਂ ਨੂੰ ਰੁਆ ਕੇ ਖੜਕਾਈਆਂ ਟੱਲੀਆਂ ਨੀ, ਗਿੱਦੜਾਂ ਸਮਾਨ ਇਹ ਪਾਉਂਦੇ ਝੱਲੀਆਂ, ਇੱਥੇ ਆ ਗਿਆ ਕੀ ਤੈਨੂੰ ਕਾਵਾਂ ਰੌਲੀ ਪਾਏ ਤੋਂ, ਨੀ ਉਹ ਵੀ ਕੁਛ ਮੰਗਦਾ ਮਿਲਣ ਆਏ ਤੋਂ।
ਆਹਾ।
ਉਹ ਆਂਹਦਾ ਜਵਾਕ ਰਵਾਈ ਜਾਂਦੇ ਆ, ਉਹ ਗਰੀਬੀ ਆ। ਹਾਂ। ਘਰ ਦੀ ਗਰੀਬੀ ਸਹਿਣੀ ਤਾਂ ਔਖੀ ਆ, ਮੈਨੂੰ ਹੀ ਪਤਾ। ਵੀ ਹੁਣ ਤੂੰ ਜਵਾਕਾਂ ਨੂੰ ਰਵਾਈ ਜਾਂਦੀ ਆ। ਜੇ ਉਹਦੇ ਕੋਲ ਜਾਣਾ, ਉਹ ਵੀ ਕੁਛ ਮੰਗਦਾ।
ਬਿਲਕੁਲ।
ਹੈਂ? ਉਹਦੀ ਨਜ਼ਰ ਨਿਆਜ਼ ਕੋਈ ਨਾ ਕੋਈ ਤਾਂ ਲੈ ਕੇ ਜਾਣੀ ਪਊ।
ਸਹੀ ਹੈ, ਸਹੀ ਹੈ।
ਹੈਂ? ਜੇ ਖਾਲੀ ਹੱਥ ਜਾਏ, ਉਹ ਕਹਿਣਗੇ, ਖਾਣ ਚੀਜ਼ ਲੈ ਲਓ ਪਰਦੇਸੀ ਤਾਏ ਤੋਂ। ਆਹ ਤੁਹਾਡਾ ਤਾਇਆ ਆਇਆ ਖਾਣ ਨੂੰ, ਹੁਣ ਮੇਰੇ ਕੋਲੇ ਕੀ ਹੋਊਗਾ? ਹੈਂ? ਮੇਰੀਆਂ ਵੀ ਉੱਥੇ ਅੱਠ ਭਰਜਾਈਆਂ, ਉਹਨੇ ਮੇਰੀਆਂ ਵੀ ਅੱਠ ਭਰਜਾਈਆਂ, ਉਹ ਮੈਨੂੰ ਪਿੱਛੇ ਕਰਨਗੀਆਂ, ਪਟਰਾਣੀਆਂ ਬੈਠੀਆਂ ਆਪੋ ਵਿੱਚ, ਵੀ ਆਹ ਤੇਰਾ ਯਾਰ ਆ, ਕ੍ਰਿਸ਼ਨ ਨੂੰ ਕਹਿਣਗੀਆਂ।
ਅੱਛਾ।
ਹੈਂ, ਗਰੀਬ ਜਿਹਾ ਹੈਗਾ, ਪੱਲੇ ਕੋਈ ਨਹੀਂ। ਉਹ ਫਿਰ ਕਹਿੰਦਾ, ਇਹ ਮੇਰਾ ਯਾਰ ਹੈ, ਗਰੀਬ ਨਹੀਂ, ਗਰੀਬ ਹੈ, ਰੱਬ ਦਾ ਭਗਤ ਹੈ। ਇਹ ਤਾਂ ਗੰਗਾ ਦੇ ਨੀਰ ਵਰਗਾ। ਪਿਆਰਗੋ, ਇਹਦਾ ਦਰਸ਼ਨ ਕਰ ਲਓ।
ਆਹਾ।
ਇਹ ਤੁਹਾਡੀਆਂ ਕੁਲਾਂ ਤਾਰ ਦੂ। ਇਹ ਐਸਾ ਬ੍ਰਾਹਮਣ ਆ, ਸਤਵੰਤੀ, ਸਤਵਾਦੀ ਬ੍ਰਾਹਮਣ ਹੈ ਇਹ। ਇਹ ਚੀਜ਼, ਇਹ ਤਾਂ ਲੱਤ ਮਾਰਦਾ। ਗਰੀਬੀ ਨੂੰ ਵੀ ਲੱਤ ਮਾਰੀ। ਜੇ ਮੈਂ ਇਹਨੂੰ ਗਰੀਬੀ ਦਿੱਤੀ ਹੈ, ਇਹਨੇ ਗਰੀਬੀ ਝੱਲੀ, ਕਹਿੰਦਾ ਮੈਂ ਗਰੀਬੀ ਨੂੰ ਜਾਣਦਾ ਹੀ ਕੋਈ ਨਹੀਂ, ਜਿੰਨੀ ਮਰਜ਼ੀ ਦੇ।
ਵਾਹ।
ਹੈਂ? ਕੋਈ ਕੋਈ ਸੋਚ ਕਰਦਾ। ਮਿੱਤਰ।
ਮਿੱਤਰ ਕੋਈ ਕੋਈ।
ਹੈਂ? ਨਹੀਂ, ਬਣ ਤਾਂ ਬਾਹਾਂ 'ਚ ਬਾਹਾਂ ਪਾ ਕੇ ਤੇਰਾ ਇੱਕ ਯਾਰ ਬਣ ਗਿਆ। ਹਾਂ। ਵੀ ਮੇਰੀ ਤੇਰੇ ਨਾਲ ਦੋਸਤੀ ਆ, ਪਰ ਨਿਭਾਉਂਦਾ ਕੋਈ ਆ।
ਖੜਦਾ।
ਗੱਲਾਂ ਬਾਤਾਂ ਨਾਲ ਇੱਕ ਸੱਚਾ ਬਣ।
ਹਾਂ, ਗੱਲਾਂ ਬਾਤਾਂ।
ਗੱਲਾਂ ਨਾਲ ਪੁਲ ਬੰਨ੍ਹ ਦੂੰ ਜੱਫੀਆਂ ਪਾ ਪਾ, ਮਿੱਤਰਾ ਗੱਲ ਹੀ ਕੋਈ, ਮੈਨੂੰ ਬਾਹਰ ਜਾ ਵੜਨ ਦੇ, ਮੈਂ ਤੇਰਾ ਐਂ ਕਰ ਦੂੰ, ਕਾਰਜ ਕਰੂੰਗਾ। ਪਰ ਬਾਹਰ ਜਾ ਕੇ ਵੀ ਭੁੱਲ ਜਾਂਦੇ ਆ।
ਹਾਂ।
ਫਿਰ ਫੋਨ ਵੀ ਨਹੀਂ ਕਰਦੇ।
ਨਹੀਂ ਪੁੱਛਦੇ ਵੀ। ਸਮਾਂ ਹੀ ਏਦਾਂ ਦਾ।
ਹੈਂ?
ਬਹੁਤ ਦੇਖ ਲਓ ਵੀ।
ਫਿਰ ਕਹਿਣਗੇ ਅਸੀਂ ਬਿਜ਼ੀ ਆ ਕੰਮ 'ਚ ਬਾਹਲੇ, ਸਾਨੂੰ ਟਾਈਮ ਹੈ ਨਹੀਂ। ਹਾਂ। ਟਾਈਮ ਇੱਕ ਦਿਨ ਰਹਿਣਾ ਨਹੀਂ, ਜਿੱਦਾਂ ਮੌਤ ਆ ਗਈ ਉਦੋਂ ਟਾਈਮ ਕਿੱਥੋਂ ਮਿਲੂਗਾ? ਹਾਂ। ਉਦੋਂ ਵੀ ਆ ਜਾਣਾ। ਇਹ ਸਵਾਸ ਨਿੱਤ ਘਟਦੇ ਆ ਵੀਰੇ।
ਬਿਲਕੁਲ।
ਹੈਂ? ਇਹ ਦੁਕਾਨ ਆ ਇੱਕ ਆਪਣੀ ਕਿਰਾਏ ਦੀ, ਇਹਦੇ ਵਿੱਚੋਂ ਸਮਾਨ ਉੱਡੀ ਜਾਂਦਾ, ਲੈ ਲੈ ਉਧਾਰ ਵਰਤੀ ਜਾਂਦੇ ਆ।
ਸਹੀ ਹੈ।
ਨਗਦ ਵਾਲਾ ਸਾਨੂੰ ਕੋਈ ਮਿਲਦਾ ਜਿਹੜਾ ਸੱਚੇ ਨਾਮ ਨਾਲ ਮਿਲਾਵੇ, ਉਹ ਨਗਦ ਨਾਮ ਆ ਅਸਲ।
ਨਹੀਂ ਮਿਲਦਾ।
ਇਹ ਉਧਾਰ ਚੱਲੀ ਜਾਂਦਾ। ਝੂਠ ਭਾਵੇਂ ਸੱਚ ਹੋਣੇ ਪਰਤੈਮਣਾ, ਇਹ ਤਾਂ ਖਾਂਦੇ ਰਸਗੁੱਲੇ, ਬਰਫੀ, ਗੁਲਾਬ ਜਾਮਣਾ।
ਜਾਮਣਾ।
ਹੈਂ, ਜਿਹੜੇ ਬਰਫੀ ਗੁਲਾਬ ਜਾਮਣਾ ਖਾਣ ਲੱਗ ਗਏ, ਉਹ ਯਾਰ ਨੂੰ ਭੁੱਲ ਜਾਂਦੇ ਆ।
ਸਹੀ ਹੈ, ਹੈਂ? ਸਹੀ ਹੈ।
ਭੁੱਲ ਜਾਂਦੇ ਕੀਤੇ ਵੇ ਇਕਰਾਰ ਨੂੰ। ਕੌਣ ਉਹ ਸਿਆਣਦਾ ਪੁਰਾਣੇ ਯਾਰ ਨੂੰ, ਹੈਂ? ਪਹਿਲਾਂ ਬਾਹਾਂ 'ਚ ਬਾਹਾਂ ਪਾ ਕੇ ਤੁਰਦੇ ਆ, ਮੁੜ ਕੇ ਭੁੱਲ ਜਾਂਦੇ ਆ।
ਭੁੱਲ ਜਾਂਦੇ।
ਲੱਖਾਂ 'ਚ ਕੋਈ।
ਮਤਲਬੀ ਬਾਹਲੇ ਇਨਸਾਨ ਤੁਰ ਪਏ ਹੁਣ।
ਹੋ ਗਿਆ ਇਹ ਮਤਲਬੀ ਸੰਸਾਰ ਜੀ, ਵਿਰਲੇ ਰਹਿ ਗਏ ਕੋਈ ਕੋਈ ਯਾਰ।
ਹਾਂ।
ਨਹੀਂ ਕਰਕੇ ਮੁੱਕਰ ਜਾਂਦੇ ਆ, ਕਰਕੇ ਇਕਰਾਰ।
ਇਕਰਾਰ ਜੀ।
ਮੁੱਕਰ ਗਏ।
ਬਿਲਕੁਲ।
ਤੇਰੇ ਭਲਾ ਹੋਣ ਜਾਂ ਨਾ ਹੋਣ ਜਾਂ ਮੇਰੇ ਹੋਣ, ਪਰ ਜਿਹਦੇ ਉੱਤੇ ਗੁਰੂ ਦੀ ਹੋ ਜੇ ਦ੍ਰਿਸ਼ਟੀ ਪੂਰੀ, ਜਿਹਦੇ ਤੇ ਗੁਰੂ ਦੀ ਦ੍ਰਿਸ਼ਟੀ, ਉਹ ਭੁੱਖਾ ਨਹੀਂ ਮਰਦਾ।
ਬਿਲਕੁਲ।
ਲੋਕ ਕਹਿਣਗੇ ਆਏਂ ਹੋ ਜੀ ਜਿਉਂ, ਗੁਰੂ ਨਹੀਂ, ਗੁਰੂ ਉਹਦੇ ਉੱਤੇ ਹੱਥ ਰੱਖਦਾ। ਸੱਚਾ ਸਾਹਿਬ ਦੀਆਂ ਵਡਿਆਈਆਂ ਸੱਚੇ ਸਾਹਿਬ ਹੀ ਕਰਦਾ।
ਸਹੀ।
ਬੰਦੇ ਦੇ ਹੱਥ 'ਚ ਆ ਜਾਏ, ਬੰਦਾ ਤਾਂ ਭੁੱਲ ਜਾਂਦਾ ਯਾਰ। ਥੋੜ੍ਹੀ ਜਿਹੀ ਨੌਕਰੀ ਤੇ ਲੱਗ ਜੇ, ਆਪਦੀ ਹਵਾ 'ਚ ਹੋ ਜਾਂਦਾ, ਉਹ ਕਹਿੰਦਾ ਰਾਮ ਮੇਰੇ ਕੋਲ ਕੋਈ ਹੈ ਹੀ ਨਹੀਂ।
ਸਹੀ ਹੈ।
ਵੇਖੇ ਆਪਾਂ ਵੀ ਬੰਦੇ ਬਥੇਰੇ।
ਸਮਾਂ ਹੀ ਇਦਾਂ ਦਾ, ਮਤਲਬ ਤੱਕ ਰਹਿ ਗਿਆ ਲੋਕਾਂ ਜਿੰਨਾ ਮਰਜ਼ੀ ਕਹਿ ਲਓ ਸਤਿ ਸ੍ਰੀ ਅਕਾਲ ਬਾਈ ਜੀ।
ਸਮਾਂ ਗਰੀਬੀ ਅਮੀਰੀ ਆਉਂਦੀ ਮਤਲਬ ਤਾਂ ਹੀ ਰਹਿ ਗਿਆ, ਮਤਲਬ ਤਾਂ ਹੀ। ਨਾ ਨਾ ਨਾ, ਨਿੰਮ ਕੇ ਵੀ ਵੇਖ ਲਈ ਸੱਪ ਨੂੰ, ਤੂੰ ਨਿੰਮਦਾ ਮੂਹਰੇ ਡੰਗ ਵੀ ਚਲਾ ਜਾਂਦੇ ਆ।
ਬਸ
ਵੀ ਹੁਣ ਲੋਟ ਆਇਆ ਆਪਣੇ।
ਸਹੀ ਹੈ।
ਹੁਣ ਪੈਰਾਂ ਨੂੰ ਡਿੱਗਦਾ।
ਉਹ ਇੱਕ ਵਾਰੀ ਦੱਸਦੇ, ਕਹਿੰਦੇ ਸਵਾਮੀ ਦਰਬਾਰਾ ਸਿੰਘ ਜੀ ਨੇ ਕਥਾ ਕੀਤੀ ਸੀ ਨਾ, ਉਹਨਾਂ ਨੇ ਵੀ ਅਮਰ ਕਥਾ ਦੇ ਵਿੱਚ ਦੱਸਿਆ ਵੀ ਬੰਦਿਆ ਆਏ ਨਾ ਨਿੰਮ, ਵੀ ਇੱਕ ਵਾਰੀ ਤਾਂ ਸੱਪ ਵੀ ਸਿਰ ਨਵਾਉਂਦਾ ਪਰ ਮਾਰਦਾ ਡੰਗ ਆ, ਪਰ ਐਸਾ ਸਿਰ ਨੂੰ ਨਮਾ ਨਾ ਨਾਲੇ, ਹਾਂ, ਨਾਲੇ ਨੀਵਾਂ ਹੋ ਕੇ ਨਾਲੇ ਡੰਗ ਮਾਰਦਾ।
ਹਿਰਦੇ 'ਚ ਕਪਟ ਹਿਰਦੇ 'ਚ ਕਪਟ ਆ। ਅਸੀਂ ਸੁੱਖ ਕਿਉਂ ਨਹੀਂ ਭੋਗਦੇ? ਅਸੀਂ ਜਿਹੜੀ ਜੀਭ ਨਾਲ ਗੱਲ ਕਰਦੇ ਸਾਡੇ ਅੰਦਰ ਨਹੀਂ ਹੈ,
ਅੰਦਰ ਨਹੀਂ। ਸੱਚ ਹੈ,
ਸੱਚ। ਅਸੀਂ ਮੂੰਹ ਨਾਲ ਤੁਹਾਨੂੰ ਮੈਂ ਬੰਨਿਆ ਆਏ ਕਰ ਲਾ, ਰੱਬ ਦੇ ਘਰੇ ਆਏ ਆ, ਪਰ ਮੈਂ ਆਪ ਨਹੀਂ ਹਲੇ ਕਮਾ ਕੇ ਵੇਖੀ, ਮੈਨੂੰ ਆਪ ਨੂੰ ਤਾਂ ਰਾਹ ਨਹੀਂ ਆਇਆ।
ਸਹੀ ਹੈ।
ਦੱਸਦਾ ਮੈਂ ਤੈਨੂੰ ਗਿਆਨ।
ਸਹੀ ਹੈ।
ਕਿਆ ਹਾਂ, ਥੋੜਾ ਬਹੁਤਾ ਰਾਹ ਹੁੰਦਾ ਗੁਰੂ ਦੱਸਦਾ। ਜਦੋਂ ਤੇਰੇ ਅੰਦਰ ਦਇਆ ਆ ਗਈ, ਮਨ ਤੇਰਾ ਗੱਲ ਤੇ ਪਗਲ ਗਿਆ, ਮਨ ਤੇਰਾ ਬਰਾਗ ਦੇ ਵਿੱਚ ਆਉਣ ਲੱਗ ਗਿਆ, ਉਦੋਂ ਤੇਰੇ ਤੇ ਫੁੱਲ ਕਿਰਪਾ। ਤੇ ਮਾਇਆ ਵਾਲੇ ਲੱਖਾਂ ਤੁਰੇ ਫਿਰਨ, ਤਕੜੇ ਤੁਰੇ ਹੋਏ, ਬਰਾਗ ਉਹਨਾਂ ਦੇ ਅੰਦਰ ਹੈ ਹੀ ਨਹੀਂ।
ਪੈਸੇ ਨੇ ਸਾਥ ਨਹੀਂ ਦਿੱਤਾ, ਪੈਸੇ ਨੇ ਖੁਸ਼ੀ ਨਹੀਂ ਦਿੱਤੀ, ਨੀਂਦ ਨਹੀਂ ਦਿੱਤੀ।
ਗਾਂ ਆਪਦੇ ਵਸਰੂ ਨੂੰ ਭੱਜ ਭੱਜ ਪੈਂਦੀ ਆ ਜਦੋਂ ਵੇਂਹਦੀ ਆ, ਤੇ ਮਾਂ ਆਪਦੇ ਪੁੱਤ ਨੂੰ ਵੇਂਹਦੀ ਆ ਭੱਜ ਕੇ ਵੀ ਮੇਰਾ ਪੁੱਤ ਆ। ਤੇ ਭਗਵਾਨ ਨਾਲ ਜਿਹਦਾ ਐਵੇਂ ਪਿਆਰ ਆ, ਕੱਲਾ ਬੈਠ ਕੇ ਬਰਾਗ 'ਚ ਯਾਦ ਕਰ ਕਰ ਰੋਂਦਾ ਹੈ, ਭਗਵਾਨ ਤੂੰ ਮੈਨੂੰ ਕਦੋਂ ਦਰਸ਼ਨ ਦੇ, ਮੇਰਾ ਸਮਾਂ ਵੀ ਰਹਿ ਨਹੀਂ ਗਿਆ, ਮੈਂ ਤੈਨੂੰ ਹਾਲ ਤੇ ਮਿਲਿਆ ਨਹੀਂ। ਤੇ ਬਰਾਗ ਦੇ ਵਿੱਚ ਰੋਵਾਂਗੇ ਬੈਠ ਕੇ ਉਹਨੂੰ ਯਾਦ ਕਰਕੇ, ਬੰਦੇ ਨੂੰ ਰੋ ਕੇ ਕੀ ਦਿਖਾਉਣਾ ਹੈਂ?
ਨਾ।
ਬੰਦੇ ਦੇ ਮੂਹਰੇ ਰੋਵਾਂਗੇ, ਹਜ਼ਾਰਾਂ ਗੱਲਾਂ ਬਣਾ ਕੇ ਕਰੂਗਾ ਅਗਲਾ, ਮੈਂ ਤੈਨੂੰ ਜਾਣਾ, ਮੇਰੇ ਕੋਲ ਤਾਂ ਰੋਂਦਾ ਸੀ।
ਰੱਬ ਕੋਲੇ ਰੋਏਗਾ ਉਹ ਪਰਦੇ ਪਾਉਂਦਾ।
ਰੱਬ ਐਸੀ ਚੀਜ਼ ਆ, ਮੈਂ ਕਿਸੇ ਦੇ ਔਗਣ ਫਰੋਲ ਦੂੰ।
ਹਾਂ,
ਵੀ ਫਲਾਨੇ ਨੇ ਫਲਾਨੇ ਟਾਈਮ ਆਹ ਗੱਲ ਕੀਤੀ ਆ, ਮੈਂ ਤੇਰੇ ਖਾਨਦਾਨ ਨੂੰ ਜਾਣਦਾ, ਮੈਂ ਕਹਿੰਦਾ, ਮੈਂ ਕਹੂੰਗਾ ਵੀ ਤੇਰੇ ਖਾਨਦਾਨ ਨੂੰ ਮੈਂ ਜਾਣਦਾ, ਠੀਕ ਆ, ਖਾਨਦਾਨ ਹੋਊ ਜਦੋਂ ਹੋਇਆ ਕੋਈ, ਪਰ ਅੱਜ ਤੂੰ ਪਹਿਲਾਂ ਵਾਲਾ ਨਹੀਂ ਹੈ, ਅੱਜ ਤੂੰ ਮੰਦਰ ਉਹ ਨਹੀਂ, ਅੱਜ ਮੰਦਰ ਤੂੰ ਰੱਬ ਦਾ ਭਗਤ ਬਣ ਸਕਦਾ।
ਸਹੀ।
ਜੇ ਗੁਰੂ ਨਾਨਕ ਦੇਵ ਪਾਤਸ਼ਾਹੀਆਂ ਆਹ ਲਿਆਉਂਦੀਆਂ ਤੇ ਗੁਰੂ ਦੇ ਭਗਤ ਲਿਆਉਂਦੇ, ਅਜਾਮਲ ਦਾ ਨਾਂ ਬਾਣੀ ਚ ਆਉਣਾ ਨਹੀਂ ਸੀ, ਉਹਦੇ ਨਾਲ ਦਾ ਕੋਈ ਪਾਪੀ ਨਹੀਂ ਸੀ ਤੇ ਗਣਕਾ ਨਾਲ ਦਾ ਵੀ ਨਹੀਂ ਸੀ ਕੋਈ ਪਾਪ ਕਰਦਾ ਹੈ।
ਗੁਰੂ ਨੇ ਕਿਰਪਾ ਕੀਤੀ
ਤੇ ਗੁਰੂਆਂ ਨੇ ਕਿਰਪਾ ਕੀਤੀ, ਉਹਨਾਂ ਦਾ ਨਾਂ ਬਾਣੀ 'ਚ ਦਰਜ ਕਰਤਾ।
ਹਾਂ।
ਉਹਨਾਂ ਨੇ ਭਗਵਾਨ ਨੇ ਨਿਰੰਕਾਰ ਆ ਵਾਹਿਗੁਰੂ, ਜਿਹੜਾ ਕਿਸੇ ਦੇ ਔਗਣ ਨਹੀਂ ਵੇਂਹਦਾ ਬੰਦਾ, ਤੇਰੇ ਔਗਣ, ਬੰਦਾ ਜਿਹੜਾ ਨਾ ਇਹ ਔਗਣ ਫੜਦਾ ਪਹਿਲਾਂ ਬੰਦਾ, ਉਹ ਨਾ ਵੇਖੋ ਵੀ ਇਹਦੇ ਔਗਣ ਉਸ ਸਮੇਂ ਤੇ ਕੀਤਾ, ਅੱਜ ਤਾਂ ਉਹ ਨਹੀਂ ਰਹਿ ਗਿਆ, ਇਹ ਅੱਜ ਤਾਂ ਬਦਲ ਗਿਆ, ਅੱਜ ਤਾਂ ਇਹ ਨਰਮ ਹੋ ਗਿਆ ਯਾਰ, ਉਹਦੇ ਨਾਲ ਹੀ ਡੰਗਣਾ ਚੜ੍ਹ।
ਉਹ ਫਿਰ ਅੱਜ ਦੀ ਗੱਲ ਨਹੀਂ ਨਾ ਜੋ ਯਾਦ ਰੱਖਦੇ।
ਨਾ ਨਾ ਨਾ,
ਉਹ ਪਿਛਲੀ ਯਾਦ ਰੱਖ ਲੈਂਦੇ ਆ। ਅਗਲਾ ਕਹਿੰਦਾ ਇਹ ਆਏ ਸੀ, ਉਹ ਆਏ ਸੀ, ਉਹ ਆਏ ਸੀ।
ਜੇ ਪ੍ਰਮਾਤਮਾ ਉਹ ਰੱਖੇ ਯਾਦ, ਫਿਰ ਤਾਂ ਆਪਾਂ ਸੱਚ ਲੰਘ ਹੀ ਨਹੀਂ ਸਕਦੇ।
ਨਹੀਂ ਲੰਘ ਸਕਦੇ
ਸਮੁੰਦਰ। ਜਿਹੜਾ ਬੇੜਾ ਚੜਿਆ ਬੇੜੇ ਤੇ, ਉਹ ਤਾਂ ਪਾਰ ਹੀ ਨਹੀਂ ਸਕਦਾ, ਬੇੜਾ ਪਾਰ ਹੀ ਨਹੀਂ।
ਸਾਗਰ ਪਾਰ
ਉਹ ਤੇਰੇ ਗੁਨਾਹ ਮਾਫ ਕਰ।
ਕਿੰਨਿਆਂ ਦੇ ਕੀਤੇ ਆ, ਸੰਧਨਾ ਕਸਾਈ ਲਾ ਲਾ।
ਹਾਂ ਹਾਂ ਕੌਡਾ।
ਹੈਂ? ਹੋਰ ਬੜੇ ਕੌਡਾ ਰਾਖਸ਼ ਲਾ ਲਾ, ਹੈਂ? ਬਾਲਮੀਕ ਲਾ ਲਾ, ਬਿਧੀ ਚੰਦ ਵਰਗੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕਾਂ ਦੇ ਨਾਲ ਚੋਰੀਆਂ ਕਰਦੇ ਤੇ ਬਸ ਪੰਜਾਂ ਆਈਆਂ ਤੇ ਬੜਾ ਸਾਧ ਬਣਾ ਤੇ।
ਸਾਧ।
ਹੈਂ?
ਇਹ ਕਿਰਪਾ ਹੁੰਦੀ ਹੈ।
ਸ਼ਕਤੀ ਨਾ ਗਈ ਉਹ ਵਿਖਾਈ ਹੋਰਾਂ ਤੋਂ।
ਹਾਂ ਹਾਂ।
ਕੁਤਬ ਬਣਾਤੇ ਆ ਉਹਨਾਂ ਨੇ ਚੋਰਾਂ ਤੋਂ।
ਜੈ।
ਉਹਨਾਂ ਨੇ ਚੋਰਾਂ ਤੋਂ ਸੰਤ ਬਣਾਤੇ, ਕੁਤਬ ਬਣਾਤੇ।
ਗੁਰੂ ਦੀ ਕੈਸੀ ਐਸੀ ਕਿਰਪਾ
ਗੁਰੂ ਦੀ ਹੋਵੇ ਗੁਰੂ ਦੀ। ਹੈਂ? ਇੰਨੀਆਂ ਗੱਲਾਂ ਕਹਿੰਦੇ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।